ਤਸਵੀਰਾਂ ਸਾਹਮਣੇ ਆ ਰਹੀਆਂ ਨੇ ਦਿੱਲੀ ਏਅਰਪੋਰਟ ਤੋਂ, ਜਿਹੜੀਆਂ ਕਿ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ। ਏਅਰਪੋਰਟ ਦੇ ਟਰਮੀਨਲ ਇੱਕ ਦੀ ਛੱਤ ਡਿੱਗ ਚੁੱਕੀ ਹੈ। ਜੀ ਹਾਂ, ਇਹ ਤਸਵੀਰਾਂ ਨੇ ਏਅਰਪੋਰਟ ਦੀਆਂ ਦਿੱਲੀ ਦੇ, ਜਿੱਥੇ ਕਿ ਟਰਮੀਨਲ ਇੱਕ ਦੀ ਛੱਤ ਡਿੱਗਣ ਦੇ ਨਾਲ ਜਿਹੜਾ ਮਲਬਾ ਹੈ ਉਹ ਪੈਸੇਂਜਰਸ ਤੇ ਡਿੱਗ ਜਾਂਦਾ ਹੈ ਤੇ ਫਿਲਹਾਲ ਜਾਣਕਾਰੀ ਦੇ ਮੁਤਾਬਕ ਛੇ ਜਿਹੜੇ ਪੈਸੇਂਜਰਸ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਤੇ ਇੱਕ ਦੀ ਮੌਤ ਵੀ ਹੋ ਚੁੱਕੀ ਹੈ। ਤਾਂ ਇੱਥੇ ਦਿੱਲੀ ਦੀਆਂ ਇਹ ਤਸਵੀਰਾਂ ਨੇ, ਏਅਰਪੋਰਟ ਦੀ ਜਿਹੜੀ ਟਰਮੀਨਲ ਇੱਕ ਦੀ ਛੱਤ ਹੈ ਉਹ ਡਿੱਗ ਚੁੱਕੀ ਹੈ। ਛੱਤ ਦੇ ਨੀਚੇ ਆਉਣ ਦੇ ਨਾਲ ਛੇ ਜ਼ਖਮੀ ਦੱਸੇ ਜਾ ਰਹੇ ਨੇ, ਜਦਕਿ ਇੱਕ ਦੀ ਮੌਤ ਦੀ ਜਾਣਕਾਰੀ ਸਾਹਮਣੇ ਆਈ ਹੈ, ਇੱਕ ਦੀ ਮੌਤ ਹੋ ਚੁੱਕੀ ਹੈ। ਤਾਂ ਪੈਸੇਂਜਰਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬੜਾ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਏਅਰਪੋਰਟ ਦੀ ਜੇਕਰ ਛੱਤ ਡਿੱਗੀ ਹੈ ਤਾਂ ਕਿਹੋ ਜਿਹਾ ਮਟੀਰੀਅਲ ਕੰਪਨੀ ਦੇ ਵੱਲੋਂ ਲਗਾਇਆ ਗਿਆ ਹੋਵੇਗਾ, ਕਿਉਂਕਿ ਕਿਤੇ ਏਅਰਪੋਰਟ ਦੀ ਛੱਤ ਡਿੱਗ ਜਾਂਦੀ ਹੈ, ਕਿਤੇ ਬ੍ਰਿਜ ਡਿੱਗ ਜਾਂਦਾ ਹੈ, ਪਰ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਉਹ ਜਾਨਾਂ ਨੂੰ ਭੁਗਤਣਾ ਪੈਂਦਾ, ਇਨਸਾਨ ਨੂੰ ਭੁਗਤਣਾ ਪੈਂਦਾ, ਕਿਉਂਕਿ ਮਲਬੇ ਥੱਲੇ ਤਾਂ ਜਿਹੜੇ ਨੇ ਉਹ ਇਨਸਾਨ ਹੀ ਆਉਣਗੇ। ਜੇਕਰ ਬ੍ਰਿਜ ਤੋਂ ਕੋਈ ਜਾ ਰਿਹਾ ਹੈ ਤਾਂ ਉਸ ਦੀ ਹੀ ਮੌਤ ਹੋਵੇਗੀ। ਜੇਕਰ ਹੁਣ ਜਿਹੜੀ ਛੱਤ ਡਿੱਗੀ ਹੈ ਟਰਮੀਨਲ ਇੱਕ ਦੀ, ਤਾਂ ਉਸਦੇ ਥੱਲੇ ਆਉਣ ਦੇ ਨਾਲ ਜਿਹੜੇ ਲੋਕ ਨੇ, ਜਿਹੜੇ ਪੈਸੇਂਜਰਸ ਨੇ, ਉਹੀ ਜ਼ਖਮੀ ਹੋਏ ਨੇ ਤੇ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਂਦਾ। ਤਾਂ ਬੜੇ ਅਹਿਮ ਸਵਾਲ ਖੜੇ ਹੋ ਚੁੱਕੇ ਨੇ ਕਿ ਕਿਸ ਤਰੀਕੇ ਦਾ ਮਟੀਰੀਅਲ ਵਰਤਿਆ ਹੋਵੇਗਾ। ਇੱਕ ਵਾਰ ਪਹਿਲਾਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤਾਂ ਉਸ ਤੇ ਜਿਹੜਾ ਐਕਸ਼ਨ ਹੈ ਉਹ ਕਿਉਂ ਨਹੀਂ ਲਿੱਤਾ ਗਿਆ? ਦੁਬਾਰਾ ਤੋਂ ਉਹ ਚੀਜ਼ ਵੇਖਣ ਨੂੰ ਮਿਲੀ ਹੈ ਦਿੱਲੀ ਦੇ ਏਅਰਪੋਰਟ ਤੋਂ, ਜਿੱਥੇ ਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਲਗਾਤਾਰ ਵੇਖ ਰਹੇ ਹੋ ਪੈਸੇਂਜਰਸ ਦੇ ਵਿੱਚ ਕਾਫੀ ਜ਼ਿਆਦਾ ਪੈਨਿਕ ਆ ਚੁੱਕਿਆ ਹੈ, ਕਿਉਂਕਿ ਲੋਕ ਆਪਣੇ ਕੰਮਾਂ ਦੇ ਲਈ ਇੱਥੇ ਉਡਾਨ ਭਰਨ ਲੱਗੇ ਸੀਗੇ। ਅਠਾਈ ਉਡਾਨਾਂ ਰੱਦ ਹੋ ਚੁੱਕੀਆਂ। ਸੋ ਜਿਹੜੀਆਂ ਉਡਾਨਾਂ ਰੱਦ ਹੋਈਆਂ, ਲੋਕ ਜਿਹੜੇ ਆਪਣੇ ਕੰਮਾਂ ਤੇ ਜਾ ਰਹੇ ਸੀ ਹੁਣ ਉਹ ਕਿਵੇਂ ਜਾਣਗੇ? ਸੋ ਬਹੁਤ ਸਾਰੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣਾ ਸੀ। ਸੋ ਉਹਨਾਂ ਦੇ ਜਿਹੜੀ ਪੈਨਿਕ ਹੈ, ਕਿਤੇ ਨਾ ਕਿਤੇ ਅਗਰੈਸ਼ਨ ਹੈ, ਉਹ ਵੇਖਣ ਨੂੰ ਮਿਲ ਰਿਹਾ ਹੈ। ਸੋ ਦਿੱਲੀ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ, ਪੈਸੇਂਜਰਸ ਦੇ ਵਿੱਚ ਕਾਫੀ ਜ਼ਿਆਦਾ ਰੋਹ ਪਾਇਆ ਜਾ ਰਿਹਾ ਕਿਉਂਕਿ ਉਹਨਾਂ ਦੇ ਕੰਮ ਦੇ ਵਿੱਚ ਅੜਚਨ ਆਈ ਹੈ, ਕਿਉਂਕਿ ਕੰਪਨੀ ਦੇ ਵੱਲੋਂ ਅਜਿਹਾ ਮਟੀਰੀਅਲ ਤਿਆਰ ਕੀਤਾ ਗਿਆ ਜਿਸ ਤੋਂ ਬਾਅਦ ਸਿਰਫ ਤੇ ਸਿਰਫ ਮੀਂਹ ਦੀ ਤਾਬ ਵੀ ਨਹੀਂ ਝੱਲ ਸਕੀ ਛੱਤ, ਕਹਿ ਸਕਦੇ ਹਾਂ, ਕਿਉਂਕਿ ਮੀਂਹ ਦਾ ਜਿਹੜਾ ਕਹਿਰ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ, ਜਾਂ ਫਿਰ ਇਹ ਕਹਿ ਲਈਏ ਕਿ ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਜਦੋਂ ਕਿਤੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਤਾਂ ਫਿਰ ਉਹ ਭਿਆਨਕ ਰੂਪ ਵੀ ਧਾਰ ਲੈਂਦਾ। ਸੋ ਮੀਂਹ ਦਾ ਜਿੱਥੇ ਵਧੀਆ ਪ੍ਰਭਾਵ ਵੇਖਣ ਨੂੰ ਮਿਲ ਰਿਹਾ, ਗਰਮੀ ਤੋਂ ਰਾਹਤ ਮਿਲ ਰਹੀ ਹੈ, ਉੱਥੇ ਦੂਜੇ ਪਾਸੇ ਜਿੱਥੇ ਅਜਿਹਾ ਮਟੀਰੀਅਲ ਵਰਤਿਆ ਹੋਵੇ ਤਾਂ ਉਸ ਤੇ ਇਸ ਤਰੀਕੇ ਦਾ ਪ੍ਰਕੋਪ ਵੀ ਦਿਖਾਈ ਦਿੰਦਾ ਹੈ। ਸੋ ਕਹਿ ਸਕਦੇ ਹਾਂ ਸਿਰਫ ਮੀਂਹ ਦੀ ਤਾਬ ਨਾ ਝੱਲਦੇ ਹੋਏ ਇਹ ਛੱਤ ਡਿੱਗ ਚੁੱਕੀ ਹੈ, ਛੇ ਜ਼ਖਮੀ ਹੋਏ ਨੇ, ਇੱਕ ਦੀ ਮੌਤ ਹੋਈ ਹੈ, ਪੈਸੇਂਜਰਸ ਦੇ ਵਿੱਚ ਪੈਨਿਕ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਏਅਰਪੋਰਟ ਦੇ ਵੱਲ।
सब्र करें। आप लोगों का भी काम समझता हूँ मैं, क्योंकि थोड़ा सा ना
हाँ सर, ਤੁਸੀਂ एक भी नहीं निकल पाए। निकल।
पब्लिक।